ਦੇਖੋ ਜੀ, ਕੀਰਤਨ ਬਹੁਤ ਮਤਲਬ ਕਲਯੁੱਗ ਦਾ ਸਭ ਤੋਂ ਵੱਡਾ ਜਿਹੜਾ ਕਰਮ ਉਹ ਕੀਰਤਨ ਹੈ। ਤੇ ਭੈਣੀ ਸਾਹਿਬ ਆ ਕੇ ਜਦੋਂ ਪੁਰਾਤਨ ਸ਼ੈਲੀ ਦੇ ਵਿੱਚ ਕੀਰਤਨ ਸੁਣਨ ਨੂੰ ਮਿਲਦਾ ਤੇ ਮਨ ਨੂੰ ਬੜੀ ਤਸੱਲੀ ਹੁੰਦੀ ਹੈ। ਸੋ ਅੱਜ ਮੈਂ ਸਤਿਗੁਰੂ ਰਾਮ ਸਿੰਘ ਜੀ ਦਾ ਪ੍ਰਕਾਸ਼ ਦਿਹਾੜਾ, ਇਸ ਮੌਕੇ ਤੇ ਸਮੂਹ ਗੁਰਸਿੱਖਾਂ ਨੂੰ ਸਾਰਿਆਂ ਨੂੰ ਵਧਾਈ ਦਿੰਦਾ। ਸਤਿਗੁਰੂ ਰਾਮ ਸਿੰਘ ਜੀ ਉਹ ਸ਼ਖਸੀਅਤ ਸਨ ਜਿਨ੍ਹਾਂ ਨੇ ਜਿਹੜੇ ਅੰਗਰੇਜ਼ ਜਿਸ ਕੌਮ ਨੂੰ ਕਹਿ ਰਹੇ ਸੀ ਅਸੀਂ ਇਹਨੂੰ ਰਾਜਨੀਤਿਕ ਤੌਰ 'ਤੇ ਖਤਮ ਕਰ ਲਿਆ, ਉਹਨੂੰ ਦੁਬਾਰਾ ਬਸੰਤ ਦੇ ਵਿੱਚ ਉਹਨਾਂ ਨੇ ਆ ਕੇ ਦੁਬਾਰਾ ਰੰਗ ਭਾਗ ਲਾਏ ਉਸ ਤੋਂ। ਸੋ ਉਹਨਾਂ ਦਾ ਬੜੀ ਵੱਡੀ ਦੇਣ ਹੈ ਇਤਿਹਾਸ ਦੇ ਵਿੱਚ।
ਸਰ, ਇਹ ਕਿਸਾਨਾਂ ਦਾ ਲਗਾਤਾਰ ਅੰਦੋਲਨ ਚੱਲ ਰਿਹਾ ਹੈਗਾ, ਸੋ ਕਿਸ ਤਰ੍ਹਾਂ ਦੇਖਦੇ ਹੋ ਜਿੱਦਾਂ ਹਰਿਆਣਾ ਦੇ ਵਿੱਚ ਤਸ਼ੱਦਦ ਵੀ ਕੀਤੀ ਜਾ ਰਹੀ, ਕਿਸਾਨਾਂ ਦੇ ਲਾਠੀਚਾਰਜ ਹੋ ਰਿਹਾ, ਕਿਸ ਤਰ੍ਹਾਂ ਦੇਖਦੇ ਹੋ?
ਉਹਨਾਂ ਕੋਲ ਰੱਜ ਲਓ ਤੁਸੀਂ ਲਾਠੀਚਾਰਜ ਕਰਕੇ। ਅਸੀਂ ਉਹ ਕੌਮ ਹੈ ਜਿਹਨੇ ਦੇਸ਼ ਨੂੰ ਆਜ਼ਾਦ ਕਰਾਇਆ, ਕਿਸਾਨਾਂ ਨੇ ਸਭ ਤੋਂ ਵੱਧ ਕੁਰਬਾਨੀਆਂ ਦਿੱਤੀਆਂ, ਦੇਸ਼ ਦਾ ਹੁਣ ਤਾਂ ਹੀ ਭਰਦੇ ਹਾਂ, ਭਾਵੇਂ ਅਸੀਂ ਆਪਣੀ ਧਰਤੀ ਖਰਾਬ ਕਰ ਲਈ, ਹਵਾ ਖਰਾਬ ਕਰ ਲਈ, ਪਾਣੀ ਖਰਾਬ ਕਰ ਲਿਆ, ਸਿਹਤਾਂ ਖਰਾਬ ਕਰ ਲਈਆਂ ਸਾਡੀਆਂ। ਸਰਹੱਦ 'ਤੇ ਸਾਡੇ ਹੀ ਬੱਚੇ ਆਪਣੀ ਰੱਖਿਆ ਲਈ ਕੁਰਬਾਨੀਆਂ ਦਿੰਦੇ ਆ। ਸੋ ਇਹ ਮਤਲਬ ਉਹਨਾਂ ਨੂੰ ਗੱਲ ਸੁਣਨੀ ਚਾਹੀਦੀ ਕੇਂਦਰ ਨੂੰ। ਔਰ ਜੇ ਕਿਸਾਨਾਂ ਦੀ ਗੱਲ ਨਹੀਂ ਸੁਣਦੇ, ਇਹਦਾ ਮਤਲਬ ਤੁਸੀਂ ਦੇਸ਼ ਦੀ ਗੱਲ ਨਹੀਂ ਸੁਣਦੇ। ਕਿਸਾਨ ਦੇਸ਼ ਦਾ ਸਭ ਤੋਂ ਵੱਡਾ ਅੰਗ ਨੇ।
ਸਰ, ਸਰਕਾਰ ਮਦਦ ਕਰ ਰਹੀ ਹੈ ਉਹਨਾਂ ਦੀ, ਪੰਜਾਬ ਮਦਦ ਕਰ ਰਿਹਾ ਉਹਨਾਂ ਦੀ ਕਿਸਾਨਾਂ ਦੀ ਆਪਣੇ ਪੱਧਰ ਤੇ?
ਗੱਲ ਇਹ ਹੈ ਵੀ ਮੈਂ ਕਿਸਾਨ ਦਾ ਪੁੱਤ ਹਾਂ, ਮੈਂ ਉਹਨਾਂ ਦੇ ਨਾਲ।